ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਸਰੀਰ ਵਿੱਚ ਤਾਜ਼ਾ ਖੂਨ ਬਣਾਉਣ ਲਈ ਅਤੇ ਖੂਨ ਨੂੰ ਗਾੜ੍ਹਾ ਹੋਣ ਤੋਂ ਬਚਾਉਣ ਲਈ ਸਾਨੂੰ ਕੱਚੇ ਲਸਣ ਦਾ ਸੇਵਨ ਰੋਜ਼ਾਨਾ ਕਰਨਾ ਚਾਹੀਦਾ ਹੈ। ਨੰਬਰ 2, ਉਲਟੀ ਆਉਣ ਤੋਂ ਰੋਕਣ ਲਈ ਪਿਆਜ਼ ਦੇ ਰਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਲੈਣਾ ਚਾਹੀਦਾ ਹੈ। ਇਸ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 3, ਸਰੀਰ ਉੱਤੇ ਸੱਟ ਲੱਗਣ ਤੇ ਜੇਕਰ ਜ਼ਿਆਦਾ ਖੂਨ ਨਿਕਲੇ ਤਾਂ ਉਸ ਜਗ੍ਹਾ ਉੱਪਰ ਫਟਕੜੀ ਨੂੰ ਪਾਣੀ ਵਿੱਚ ਘੋਲ ਕੇ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਖੂਨ ਨਿਕਲਣਾ ਬੰਦ ਹੋ ਜਾਂਦਾ ਹੈ। ਨੰਬਰ 4, ਜੇਕਰ ਅਸੀਂ ਚੁੱਲ੍ਹੇ ਉੱਪਰ ਖਾਲੀ ਤਵਾ ਰੱਖਦੇ ਹਾਂ ਤਾਂ ਇਸ ਨਾਲ ਸਾਡੇ ਘਰ ਵਿੱਚ ਧਨ ਦੀ ਕਮੀ ਹੁੰਦੀ ਹੈ ਤੇ ਨਾਲ ਹੀ ਆਇਆ ਹੋਇਆ ਪੈਸਾ ਵੀ ਨਹੀਂ ਟਿਕਦਾ। ਨੰਬਰ 5, ਫਰਸ਼ ਨੂੰ ਸ਼ੀਸ਼ੇ ਦੀ ਤਰ੍ਹਾਂ ਚਮਕਾਉਣ ਲਈ ਇੱਕ ਕੱਪ ਸਿਰਕੇ ਦਾ ਪਾਣੀ ਵਿੱਚ ਪਾ ਕੇ ਪੋਚਾ ਲਗਾਓ। ਇਸ ਨਾਲ ਫਰਸ਼ ਚਮਕ ਉੱਠੇਗਾ। ਨੰਬਰ 6, ਜੇਕਰ ਅਸੀਂ ਆਟੇ ਨੂੰ ਬਿਨਾਂ ਛਾਣ ਕੇ ਰੋਟੀ ਬਣਾਉਂਦੇ ਹਾਂ ਤਾਂ ਸਾਨੂੰ ਉਸ ਦੇ ਜ਼ਿਆਦਾ ਤੱਤ ਮਿਲਦੇ ਹਨ। ਨੰਬਰ 7, ਜੇਕਰ ਕੋਈ ਜ਼ਿਆਦਾ ਠੰਡਾ ਪਾਣੀ ਪੀਂਦਾ ਹੈ ਤਾਂ ਇਸ ਨਾਲ ਬਾਂਝਪਣ ਦੀ ਬਿਮਾਰੀ ਹੋ ਸਕਦੀ ਹੈ। ਇਸ ਲਈ ਹਮੇਸ਼ਾ ਨਾਰਮਲ ਪਾਣੀ ਹੀ ਪੀਓ। ਨੰਬਰ 8, ਜੇਕਰ ਅਸੀਂ ਗਾਜਰ ਦਾ ਸੇਵਨ ਕਰਦੇ ਹਾਂ ਤਾਂ ਅਸੀਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੋਂ ਰਾਹਤ ਪਾ ਸਕਦੇ ਹਾਂ। ਨੰਬਰ 9, ਜੇਕਰ ਕੰਮ ਕਰਦੇ ਸਮੇਂ ਸਿਰ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਥੋੜ੍ਹਾ ਜਿਹਾ ਨਮਕ ਚੱਟ ਲੈਣਾ ਚਾਹੀਦਾ ਹੈ। ਇਸ ਨਾਲ ਸਿਰ ਦਰਦ ਤੋਂ ਕਾਫੀ ਆਰਾਮ ਮਿਲਦਾ ਹੈ। ਨੰਬਰ 10, ਜੇਕਰ ਅਸੀਂ ਸਟ੍ਰਾਬੇਰੀ ਦਾ ਜੂਸ ਰੋਜ਼ਾਨਾ ਬਣਾ ਕੇ ਪੀ ਲਈਏ ਤਾਂ ਇਸ ਨਾਲ ਸਾਡਾ ਖੂਨ ਸਾਫ਼ ਹੋ ਜਾਂਦਾ ਹੈ। ਨੰਬਰ 11, ਜੇਕਰ ਅਸੀਂ ਰੋਜ਼ਾਨਾ ਦੁੱਧ ਅਤੇ ਸੇਬ ਖਾਂਦੇ ਹਾਂ ਤਾਂ ਇਸ ਨਾਲ ਅਸੀਂ ਤੰਦਰੁਸਤ ਵੀ ਰਹਿੰਦੇ ਹਾਂ ਤੇ ਨਾਲ ਹੀ ਸਾਡੇ ਚਿਹਰੇ ਤੇ ਬਹੁਤ ਜ਼ਿਆਦਾ ਨਿਖਾਰ ਆਉਂਦਾ ਹੈ। ਨੰਬਰ 12, ਜਿਹੜੇ ਲੋਕ ਨਹਾਉਣ ਸਮੇਂ ਇੱਕ ਪੈਰ ਨੂੰ ਦੂਜੇ ਪੈਰ ਨਾਲ ਰਗੜਦੇ ਹਨ, ਉਹਨਾਂ ਉੱਪਰ ਹੋਰ ਜ਼ਿਆਦਾ ਗਰੀਬੀ ਆ ਜਾਂਦੀ ਹੈ। ਨੰਬਰ 13, ਜੇਕਰ ਤੁਹਾਡੇ ਪੈਰਾਂ ਉੱਪਰ ਸੋਜ ਆ ਰਹੀ ਹੋਵੇ ਤਾਂ ਤੁਸੀਂ ਇੱਕ ਤਸਲੇ ਵਿੱਚ ਥੋੜ੍ਹਾ ਜਿਹਾ ਪਾਣੀ ਅਤੇ ਥੋੜ੍ਹੀ ਜਿਹੀ ਸਵਾਹ ਪਾ ਲਓ ਤੇ ਫਿਰ ਉਸ ਵਿੱਚ ਆਪਣੇ ਪੈਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਨੂੰ ਠੰਡਕ ਵੀ ਮਿਲੇਗੀ ਅਤੇ ਨਾਲ ਹੀ ਪੈਰਾਂ ਦੀ ਸੋਜ ਵੀ ਉਤਰ ਜਾਵੇਗੀ।
ਨੰਬਰ 14, ਜੇਕਰ ਤੁਹਾਡੀਆਂ ਅੱਖਾਂ ਵਿੱਚ ਜਲਣ ਹੋ ਰਹੀ ਹੋਵੇ ਤਾਂ ਆਪਣੀਆਂ ਅੱਖਾਂ ਉੱਪਰ ਬਰਫ਼ ਵਾਲੇ ਪਾਣੀ ਦੀਆਂ ਪੱਟੀਆਂ ਰੱਖ ਲਓ। ਇਸ ਤਰ੍ਹਾਂ ਕਰਨ ਨਾਲ ਸਾਡੀਆਂ ਅੱਖਾਂ ਨੂੰ ਵੀ ਆਰਾਮ ਮਿਲੇਗਾ ਤੇ ਨਾਲ ਹੀ ਜਲਣ ਹੋਣ ਤੋਂ ਵੀ ਜਲਦੀ ਹੀ ਹਟ ਜਾਵੇਗੀ। ਨੰਬਰ 15, ਜੇਕਰ ਸਾਡੇ ਸਿਰ ਵਿੱਚ ਜੂਆਂ ਹੋਣ ਤਾਂ ਸਾਨੂੰ ਆਪਣੇ ਸਿਰ ਉੱਪਰ ਕੋਈ ਕੌੜੀ ਚੀਜ਼ ਲਗਾ ਲੈਣੀ ਚਾਹੀਦੀ ਹੈ। ਇਸ ਨਾਲ ਉਹ ਜਲਦ ਹੀ ਖਤਮ ਹੋ ਜਾਣਗੀਆਂ। ਨੰਬਰ 16, ਜੇਕਰ ਤੁਸੀਂ ਨੇਲ ਪੇਂਟ ਨੂੰ ਜਲਦੀ ਨਾਲ ਸੁਕਾਉਣਾ ਚਾਹੁੰਦੇ ਹੋ ਤਾਂ ਤੁਸੀਂ ਨੇਲ ਪੇਂਟ ਲਗਾਉਣ ਤੋਂ ਬਾਅਦ ਆਪਣੇ ਹੱਥ ਪਾਣੀ ਥੱਲੇ ਕਰ ਲਓ। ਇਸ ਨਾਲ ਉਹ ਜਲਦੀ ਹੀ ਸੁੱਕ ਜਾਵੇਗੀ। ਨੰਬਰ 17, ਆਪਣੇ ਨਹੁੰਆਂ ਨੂੰ ਜਲਦੀ ਵਧਾਉਣ ਲਈ ਸਾਨੂੰ ਉਹਨਾਂ ਉੱਪਰ ਰੋਜ਼ਾਨਾ ਲਸਣ ਦੀ ਇੱਕ ਕਲੀ ਘਸਾ ਲੈਣੀ ਚਾਹੀਦੀ ਹੈ। ਇਸ ਨਾਲ ਨਹੁੰ ਬਹੁਤ ਜਲਦੀ ਵਧਣ ਲੱਗ ਜਾਂਦੇ ਹਨ। ਨੰਬਰ 18, ਆਪਣੇ ਕੱਪੜਿਆਂ ਵਿੱਚੋਂ ਜਲਦੀ ਨਾਲ ਪਏ ਹੋਏ ਵਲ ਕੱਢਣ ਲਈ ਉਹਨਾਂ ਉੱਪਰ ਥੋੜ੍ਹਾ ਜਿਹਾ ਪਾਣੀ ਦਾ ਛਿੜਕਾਅ ਕਰ ਲੈਣਾ ਚਾਹੀਦਾ ਹੈ। ਇਸ ਨਾਲ ਵਲ ਬਹੁਤ ਹੀ ਜਲਦੀ ਨਿਕਲ ਜਾਂਦੇ ਹਨ। ਨੰਬਰ 19, ਜੇਕਰ ਚਿੱਟੇ ਕੱਪੜਿਆਂ ਉੱਪਰ ਜ਼ਿਆਦਾ ਪੀਲਾਪਨ ਪੈ ਗਿਆ ਹੋਵੇ ਤਾਂ ਉਹਨਾਂ ਨੂੰ ਜ਼ਿਆਦਾ ਨੀਲ ਦੇਵੋ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਪੀਲਾਪਨ ਖਤਮ ਹੋ ਜਾਵੇਗਾ ਤੇ ਚਿੱਟੇ ਕੱਪੜੇ ਚਮਕ ਜਾਣਗੇ। ਨੰਬਰ 20, ਕੌਫੀ ਵਿੱਚ ਥੋੜ੍ਹਾ ਜਿਹਾ ਸ਼ਹਿਦ ਅਤੇ ਨਿੰਬੂ ਦਾ ਰਸ ਪਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਸਾਫ਼ ਹੋ ਜਾਂਦਾ ਹੈ। ਨੰਬਰ 21, ਆਪਣੇ ਗਲੇ ਨੂੰ ਸਾਫ਼ ਕਰਨ ਲਈ ਸਾਨੂੰ ਮਲੱਠੀ ਨੂੰ ਚੂਸ ਲੈਣਾ ਚਾਹੀਦਾ ਹੈ ਤੇ ਇਸ ਨਾਲ ਖਾਂਸੀ ਤੋਂ ਵੀ ਕਾਫੀ ਆਰਾਮ ਮਿਲਦਾ ਹੈ। ਨੰਬਰ 22, ਜੇਕਰ ਤੁਸੀਂ ਕੁਝ ਮਖਾਣਿਆਂ ਦੀ ਵਰਤੋਂ ਰੋਜ਼ਾਨਾ ਕਰਦੇ ਹੋ ਤਾਂ ਤੁਸੀਂ ਸ਼ੂਗਰ ਦੀ ਬਿਮਾਰੀ ਤੋਂ ਬਚ ਸਕਦੇ ਹੋ। ਨੰਬਰ 23, ਜੇਕਰ ਅੱਖਾਂ ਵਿੱਚੋਂ ਵਾਰ-ਵਾਰ ਪਾਣੀ ਆਉਣ ਦੀ ਸਮੱਸਿਆ ਹੋਵੇ ਤਾਂ ਸੰਗਤਰੇ ਦਾ ਜੂਸ ਰੋਜ਼ਾਨਾ ਪੀਓ। ਇਸ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ 24, ਜੇਕਰ ਅਸੀਂ ਰੋਜ਼ਾਨਾ ਆਪਣੇ ਚਿਹਰੇ ਤੇ ਬਰਫ਼ ਲਗਾਉਂਦੇ ਹਾਂ ਤਾਂ ਉਸ ਨਾਲ ਫਿੰਸੀਆਂ ਖਤਮ ਹੋ ਜਾਂਦੀਆਂ ਹਨ ਤੇ ਇਸ ਦੇ ਨਾਲ ਹੀ ਸਕਿਨ ਟਾਈਟ ਬਣਦੀ ਹੈ। ਨੰਬਰ 25, ਲਸਣ ਦਾ ਸੇਵਨ ਕਰਨ ਨਾਲ ਅਸੀਂ ਕੈਂਸਰ ਆਦਿ ਵਰਗੀ ਬਿਮਾਰੀ ਤੋਂ ਬਚ ਸਕਦੇ ਹਾਂ। ਨੰਬਰ 26, ਬੱਚੇ ਦੀ ਲੱਗੀ ਨਜ਼ਰ ਨੂੰ ਜਲਦੀ ਉਤਾਰਨ ਲਈ ਸਾਨੂੰ ਖੱਬੇ ਹੱਥ ਨਾਲ ਉਸ ਉੱਪਰ ਦੀ ਨਮਕ ਸੁਹਾ ਕੇ ਸਿੰਕ ਵਿੱਚ ਪਾ ਕੇ ਪਾਣੀ ਛੱਡ ਦੇਣਾ ਚਾਹੀਦਾ ਹੈ। ਇਸ ਨਾਲ ਨਜ਼ਰ ਜਲਦੀ ਉਤਰ ਜਾਂਦੀ ਹੈ।
ਨੰਬਰ 27, ਮੋਬਾਈਲ ਫੋਨ ਨੂੰ ਹਮੇਸ਼ਾ ਪੈਂਟ ਦੀ ਜੇਬ ਵਿੱਚ ਹੀ ਪਾਓ। ਜੇਕਰ ਅਸੀਂ ਇਸ ਨੂੰ ਕਮੀਜ਼ ਦੀ ਜੇਬ ਵਿੱਚ ਪਾਉਂਦੇ ਹਾਂ ਤਾਂ ਸਾਨੂੰ ਦਿਲ ਦੀਆਂ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਹਨ। ਨੰਬਰ 28, ਫੁੱਲ ਮਖਾਣੇ ਤੇ ਬਦਾਮ ਇੱਕ ਮਾਤਰਾ ਵਿੱਚ ਲੈ ਕੇ ਇਹਨਾਂ ਨੂੰ ਭੁੰਨੋ ਤੇ ਫਿਰ ਮਿਕਸਰ ਵਿੱਚ ਪੀਸ ਲਓ। ਇਸ ਨੂੰ ਦੁੱਧ ਨਾਲ ਲੈ ਲਓ। ਇਹ ਕਮਜ਼ੋਰੀ ਨੂੰ ਦੂਰ ਕਰਨ ਵਿੱਚ ਬਹੁਤ ਹੀ ਸਹਾਇਕ ਹੁੰਦੇ ਹਨ। ਨੰਬਰ 29, ਕੱਚੀ ਹਲਦੀ ਨੂੰ ਜੇਕਰ ਅਸੀਂ ਦੁੱਧ ਵਿੱਚ ਉਬਾਲ ਕੇ ਪੀ ਲਈਏ ਤਾਂ ਸਾਡੀਆਂ ਅੰਦਰੂਨੀ ਸੱਟਾਂ ਬਹੁਤ ਜਲਦੀ ਠੀਕ ਹੋ ਜਾਂਦੀਆਂ ਹਨ। ਨੰਬਰ 30, ਰੋਜ਼ਾਨਾ ਖਾਣਾ ਖਾਣ ਤੋਂ 15-20 ਮਿੰਟ ਬਾਅਦ ਸੈਰ ਕਰਨ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਨੰਬਰ 31, ਸਾਨੂੰ ਭੁੱਲ ਕੇ ਵੀ ਬਿਨਾਂ ਚੱਕਲੇ ਤੋਂ ਰੋਟੀ ਨਹੀਂ ਵੇਲਣੀ ਚਾਹੀਦੀ, ਕਿਉਂਕਿ ਸੈਲਫ ਉੱਪਰ ਲੱਗੇ ਗੰਦੇ ਕੀਟਾਣੂ ਸਾਡੀਆਂ ਰੋਟੀਆਂ ਨੂੰ ਲੱਗ ਜਾਂਦੇ ਹਨ, ਜਿਸ ਨਾਲ ਅਸੀਂ ਕਈ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਨੰਬਰ 32, ਜੇਕਰ ਅਸੀਂ ਹਰ ਰੋਜ਼ ਆਪਣੀ ਧੁੰਨੀ ਵਿੱਚ ਤੇਲ ਲਗਾਉਂਦੇ ਹਾਂ ਤਾਂ ਸਾਡੇ ਫਟੇ ਹੋਏ ਬੁੱਲ੍ਹ ਨਰਮ ਅਤੇ ਗੁਲਾਬੀ ਹੁੰਦੇ ਹਨ। ਇਸ ਦੇ ਨਾਲ ਹੀ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਵੀ ਰਹਿੰਦੇ ਹਾਂ। ਨੰਬਰ 33, ਜੇਕਰ ਅਸੀਂ ਆਪਣੇ ਸਰੀਰ ਨੂੰ ਮੋਟਾ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਹਰ ਰੋਜ਼ ਆਲੂ ਉਬਾਲ ਕੇ ਖਾ ਲੈਣੇ ਚਾਹੀਦੇ ਹਨ। ਨੰਬਰ 34, ਰੋਟੀ ਤੋਂ ਬਾਅਦ ਸੌਂਫ ਖਾਣ ਨਾਲ ਸਾਡੇ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ, ਨਾਲ ਹੀ ਸਾਡੇ ਤੇਜ਼ਾਬ ਵੀ ਨਹੀਂ ਬਣਦਾ। ਨੰਬਰ 35, ਰਾਜਮਾਂਹ ਨੂੰ ਜਲਦੀ ਪਕਾਉਣ ਲਈ ਸਾਨੂੰ ਪੂਰੀ ਰਾਤ ਪਾਣੀ ਵਿੱਚ ਨਮਕ ਪਾ ਕੇ ਭਿਉਂ ਦੇਣੇ ਚਾਹੀਦੇ ਹਨ। ਇਸ ਨਾਲ ਉਹ ਬਹੁਤ ਜਲਦੀ ਪੱਕ ਜਾਂਦੇ ਹਨ। ਨੰਬਰ 36, ਨਿੰਬੂ ਵਿੱਚੋਂ ਜ਼ਿਆਦਾ ਰਸ ਲੈਣ ਲਈ ਸਾਨੂੰ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਨਮਕ ਵਾਲੇ ਪਾਣੀ ਵਿੱਚ ਭਿਉਂ ਕੇ ਰੱਖ ਦੇਣਾ ਚਾਹੀਦਾ ਹੈ। ਨੰਬਰ 37, ਜੇਕਰ ਅਸੀਂ ਆਪਣੀ ਧੁੰਨੀ ਵਿੱਚ ਤੇਲ ਲਗਾਈਏ ਤਾਂ ਸਾਡੇ ਅੱਖਾਂ ਵਿੱਚ ਹੋਣ ਵਾਲੀ ਜਲਣ ਤੋਂ ਸਾਨੂੰ ਬਹੁਤ ਰਾਹਤ ਮਿਲਦੀ ਹੈ, ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੁੰਦੀ ਹੈ। ਨੰਬਰ 38, ਜਿਹੜੀਆਂ ਔਰਤਾਂ ਰੋਜ਼ਾਨਾ ਮੇਥੀ ਦਾਣੇ ਦਾ ਸੇਵਨ ਕਰਦੀਆਂ ਹਨ, ਉਹ ਬਹੁਤ ਜਲਦੀ ਬੁੱਢੀਆਂ ਨਹੀਂ ਹੁੰਦੀਆਂ। ਨੰਬਰ 39, ਨਹਾਉਣ ਤੋਂ ਪਹਿਲਾਂ ਜੇਕਰ ਅਸੀਂ ਨਹਾਉਣ ਵਾਲੇ ਪਾਣੀ ਵਿੱਚ ਫਟਕੜੀ ਘੋਲ ਲਈਏ ਤਾਂ ਸਾਡਾ ਰੰਗ ਬਹੁਤ ਸਾਫ਼ ਹੋ ਜਾਂਦਾ ਹੈ।
ਨੰਬਰ 40, ਆਪਣੇ ਵਾਲਾਂ ਨੂੰ ਜਲਦੀ ਲੰਮਾ ਕਰਨ ਲਈ ਸਰ੍ਹੋਂ ਦੇ ਤੇਲ ਵਿੱਚ ਦਹੀਂ ਮਿਲਾ ਕੇ ਲਗਾਓ ਤੇ ਫਿਰ ਉਸ ਤੋਂ ਅੱਧੇ ਘੰਟੇ ਬਾਅਦ ਆਪਣੇ ਵਾਲ ਧੋ ਲਓ, ਤੁਹਾਡੇ ਵਾਲ ਲੰਮੇ ਹੋਣ ਲੱਗ ਜਾਣਗੇ। ਨੰਬਰ 41, ਜੇਕਰ ਅਸੀਂ ਆਪਣੇ ਵਾਲਾਂ ਵਿੱਚ ਖੜ੍ਹੇ ਹੋ ਕੇ ਕੰਘੀ ਫੇਰਦੇ ਹਾਂ ਤਾਂ ਇਸ ਨਾਲ ਸਾਡੇ ਉੱਪਰ ਜਲਦੀ ਬੁਢਾਪਾ ਆ ਜਾਂਦਾ ਹੈ, ਕਿਉਂਕਿ ਇਸ ਦਾ ਸੰਬੰਧ ਸਿੱਧਾ ਸਾਡੇ ਦਿਮਾਗ ਨਾਲ ਹੁੰਦਾ ਹੈ। ਨੰਬਰ 42, ਜੇਕਰ ਤੁਸੀਂ ਸਿਗਰਟ ਨੂੰ ਜਲਦੀ ਛੱਡਣਾ ਚਾਹੁੰਦੇ ਹੋ ਤਾਂ ਆਪਣੇ ਮੂੰਹ ਵਿੱਚ ਇੱਕ ਟੁਕੜਾ ਦਾਲਚੀਨੀ ਦਾ ਜ਼ਰੂਰ ਰੱਖੋ। ਇਸ ਨਾਲ ਤੁਹਾਡੀ ਸਿਗਰਟ ਪੀਣ ਦੀ ਬਿਮਾਰੀ ਹਟ ਜਾਵੇਗੀ। ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਹਲਦੀ ਵਿੱਚ ਸ਼ਕਤੀਸ਼ਾਲੀ ਐਂਟੀ-ਇਨਫਲੇਮੇਟਰੀ ਪ੍ਰਭਾਵਾਂ ਵਾਲਾ ਕਿਰਿਆਸ਼ੀਲ ਮਿਸ਼ਰਣ ਕਰਕਿਊਮਿਨ ਹੁੰਦਾ ਹੈ ਅਤੇ ਬੈਕਟੀਰੀਆ ਦੀ ਲਾਗ ਨੂੰ ਰੋਕਣ ਵਿੱਚ ਇਹ ਮਦਦ ਕਰਦਾ ਹੈ। ਸਬੂਤ ਦਰਸਾਉਂਦੇ ਹਨ ਕਿ ਕਰਕਿਊਮਿਨ ਕੈਂਸਰ ਨਾਲ ਲੜਨ ਅਤੇ ਕੈਂਸਰ ਦਾ ਇਲਾਜ ਕਰਨ ਵਿੱਚ ਮਦਦ ਕਰਦਾ ਹੈ। ਹਲਦੀ ਵਾਲਾ ਦੁੱਧ ਤੁਹਾਨੂੰ ਚੰਗੀ ਨੀਂਦ ਲੈਣ ਵਿੱਚ ਵੀ ਮਦਦ ਕਰਦਾ ਹੈ। ਨੰਬਰ 2, ਦਾਲਚੀਨੀ ਨੂੰ ਚਾਹ 'ਚ ਮਿਲਾ ਕੇ ਪੀਣ ਦੇ ਕਈ ਫਾਇਦੇ ਹਨ। ਇਸ ਨੂੰ ਚਾਹ 'ਚ ਮਿਲਾ ਕੇ ਪੀਣ ਨਾਲ ਚਾਹ ਦਾ ਸਵਾਦ ਵੱਧਦਾ ਹੈ। ਇਸ ਦੇ ਨਾਲ ਹੀ ਦਾਲਚੀਨੀ ਦੀ ਵਰਤੋਂ ਵੀ ਸਰੀਰ ਲਈ ਫਾਇਦੇਮੰਦ ਹੁੰਦੀ ਹੈ। ਇਸ ਵਿੱਚ ਮੌਜੂਦ ਐਂਟੀਆਕਸੀਡੈਂਟ ਅਤੇ ਐਂਟੀਬੈਕਟੀਰੀਅਲ ਗੁਣ ਸਰੀਰ ਨੂੰ ਸੁਰੱਖਿਅਤ ਰੱਖਣ ਵਿੱਚ ਮਦਦ ਕਰਦੇ ਹਨ। ਦਾਲਚੀਨੀ ਬਹੁਤ ਸਿਹਤਮੰਦ ਹੁੰਦੀ ਹੈ, ਜਿਵੇਂ ਕਿ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀ ਹੈ ਅਤੇ ਸ਼ੂਗਰ ਨੂੰ ਵੀ ਕੰਟਰੋਲ ਕਰਦੀ ਹੈ। ਇਸ ਦੇ ਨਿਯਮਤ ਸੇਵਨ ਨਾਲ ਪੇਟ ਦੀਆਂ ਸਮੱਸਿਆਵਾਂ ਨੂੰ ਵੀ ਘੱਟ ਕੀਤਾ ਜਾ ਸਕਦਾ ਹੈ। ਨੰਬਰ 3, ਲੈਮਨ ਗ੍ਰਾਸ ਚਾਹ ਪੀਣ ਦੇ ਕਈ ਫਾਇਦੇ ਹਨ। ਇਸ ਵਿੱਚ ਮਸਾਲਿਆਂ ਦੀ ਮਜ਼ਬੂਤ ਸੁਗੰਧ ਦੇ ਨਾਲ-ਨਾਲ ਸਿਹਤ ਨੂੰ ਲਾਭਦਾਇਕ ਗੁਣ ਹੁੰਦੇ ਹਨ। ਇਸ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ ਜੋ ਕੀਟਾਣੂਆਂ ਨਾਲ ਲੜਦੇ ਹਨ। ਇਹ ਪਾਚਨ ਨੂੰ ਸੁਧਾਰਦਾ ਹੈ, ਗੈਸ ਦੀ ਸਮੱਸਿਆ ਨੂੰ ਘਟਾਉਂਦਾ ਹੈ ਅਤੇ ਤਾਜ਼ਗੀ ਅਤੇ ਊਰਜਾ ਦੇ ਪੱਧਰ ਨੂੰ ਵਧਾਉਂਦਾ ਹੈ। ਲੈਮਨ ਗ੍ਰਾਸ ਚਾਹ ਦਾ ਸੇਵਨ ਕਰਨ ਨਾਲ ਥਕਾਵਟ ਵੀ ਦੂਰ ਹੋ ਜਾਂਦੀ ਹੈ ਅਤੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। ਇਸ ਤੋਂ ਇਲਾਵਾ ਇਹ ਸਰੀਰ ਦੀ ਅੰਦਰੂਨੀ ਸ਼ੁੱਧੀ 'ਚ ਵੀ ਮਦਦ ਕਰਦਾ ਹੈ।
ਨੰਬਰ 4, ਰੋਜ਼ਮੇਰੀ ਵਾਲੀ ਚਾਹ ਪੀਣ ਦੇ ਕਈ ਫਾਇਦੇ ਹਨ। ਇਸ ਵਿੱਚ ਕਈ ਔਸ਼ਧੀ ਗੁਣ ਹੁੰਦੇ ਹਨ ਜੋ ਸਿਹਤ ਲਈ ਫਾਇਦੇਮੰਦ ਹਨ। ਇਸ ਵਿੱਚ ਐਂਟੀਆਕਸੀਡੈਂਟ ਅਤੇ ਐਂਟੀ-ਇਨਫਲੇਮੇਟਰੀ ਗੁਣ ਹੁੰਦੇ ਹਨ ਜੋ ਸਰੀਰ ਵਿੱਚ ਕੀਟਾਣੂਆਂ ਨਾਲ ਲੜਨ ਵਿੱਚ ਮਦਦ ਕਰਦੇ ਹਨ। ਰੋਜ਼ਮੇਰੀ ਚਾਹ ਦਾ ਸੇਵਨ ਦਿਮਾਗ ਨੂੰ ਕਿਰਿਆਸ਼ੀਲ ਰੱਖਦਾ ਹੈ, ਤਾਜ਼ਗੀ ਪ੍ਰਦਾਨ ਕਰਦਾ ਹੈ ਅਤੇ ਫੋਕਸ ਵਿੱਚ ਸੁਧਾਰ ਕਰਦਾ ਹੈ। ਇਸ ਤੋਂ ਇਲਾਵਾ ਇਹ ਪਾਚਨ ਕਿਰਿਆ ਨੂੰ ਠੀਕ ਕਰਦਾ ਹੈ ਅਤੇ ਸਰੀਰ ਨੂੰ ਊਰਜਾ ਪ੍ਰਦਾਨ ਕਰਦਾ ਹੈ। ਨੰਬਰ 5, ਸੜੀ ਹੋਈ ਥਾਂ 'ਤੇ ਨਿੰਮ ਦਾ ਤੇਲ ਜਾਂ ਪੀਸ ਕੇ ਪੱਤੇ ਲਗਾਉਣ ਨਾਲ ਆਰਾਮ ਮਿਲਦਾ ਹੈ। ਨਿੰਮ ਦੀਆਂ ਪੱਤੀਆਂ ਅਤੇ ਤੇਲ ਵਿੱਚ ਐਂਟੀਸੈਪਟਿਕ ਗੁਣ ਹੁੰਦੇ ਹਨ। ਇਸ ਲਈ ਕੱਟ ਵਾਲੀ ਥਾਂ 'ਤੇ ਨਿੰਮ ਦਾ ਤੇਲ ਲਗਾਉਣ ਨਾਲ ਟੈਟਨਸ ਦਾ ਡਰ ਨਹੀਂ ਰਹਿੰਦਾ। ਨੰਬਰ 6, ਐਲੋਵੇਰਾ ਜੈਲ ਵਾਲਾਂ ਦੇ ਵਾਧੇ ਲਈ ਵਧੀਆ ਕੰਮ ਕਰਦਾ ਹੈ। ਗੰਜੇਪਣ ਦਾ ਇਲਾਜ ਕਰਨ ਲਈ ਐਲੋਵੇਰਾ ਜੈਲ ਨੂੰ ਸਿਰ 'ਤੇ ਲਗਾਓ ਅਤੇ ਸਿਰ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ। ਸਿਰ ਦਾ ਅਸਰ ਜਲਦੀ ਹੀ ਦਿਖਾਈ ਦੇਵੇਗਾ। ਇਹ ਵਾਲਾਂ ਦੀਆਂ ਜੜ੍ਹਾਂ ਵਿੱਚ ਬੰਦ ਪੋਰਸ ਨੂੰ ਵੀ ਖੋਲ੍ਹਦਾ ਹੈ। ਨੰਬਰ 7, ਚਮੜੀ ਦੇ ਰੰਗ ਨੂੰ ਸੁਧਾਰਨ ਲਈ ਹਲਦੀ ਇੱਕ ਵਧੀਆ ਤਰੀਕਾ ਹੈ। ਪੇਸਟ ਬਣਾਉਣ ਲਈ ਹਲਦੀ ਅਤੇ ਛੋਲੇ ਜਾਂ ਆਟੇ ਦੀ ਵਰਤੋਂ ਕਰੋ। ਹਲਦੀ 'ਚ ਤਾਜ਼ੀ ਕਰੀਮ, ਦੁੱਧ ਅਤੇ ਮੈਦਾ ਮਿਲਾ ਕੇ ਗਾੜ੍ਹਾ ਪੇਸਟ ਬਣਾ ਲਓ। ਇਸ ਪੇਸਟ ਨੂੰ 10 ਮਿੰਟ ਤੱਕ ਚਿਹਰੇ 'ਤੇ ਲਗਾਓ ਅਤੇ ਠੰਡੇ ਪਾਣੀ ਨਾਲ ਫਿਰ ਚਿਹਰਾ ਧੋ ਲਓ। ਨੰਬਰ 8, ਅੱਖਾਂ ਦੇ ਹੇਠਾਂ ਕਾਲੇ ਘੇਰਿਆਂ ਤੋਂ ਛੁਟਕਾਰਾ ਪਾਉਣ ਲਈ ਬਦਾਮ ਦਾ ਪੇਸਟ ਬਹੁਤ ਫਾਇਦੇਮੰਦ ਹੁੰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਦੇ ਆਲੇ-ਦੁਆਲੇ ਬਦਾਮ ਦਾ ਤੇਲ ਲਗਾਓ ਅਤੇ 10 ਮਿੰਟ ਤੱਕ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਨਾਲ ਕੁਝ ਹੀ ਦਿਨਾਂ ਵਿੱਚ ਕਾਲੇ ਘੇਰੇ ਠੀਕ ਹੋ ਜਾਂਦੇ ਹਨ। ਨੰਬਰ 9, ਗਠੀਆ ਰੋਗ ਵਿੱਚ ਸੇਬ ਦਾ ਸੇਵਨ ਬਹੁਤ ਫਾਇਦੇਮੰਦ ਹੁੰਦਾ ਹੈ। ਸੇਬ ਦੇ ਸੇਵਨ ਨਾਲ ਸਰੀਰ ਵਿੱਚ ਯੂਰਿਕ ਐਸਿਡ ਦੀ ਮਾਤਰਾ ਘੱਟ ਹੋ ਜਾਂਦੀ ਹੈ। ਇਸ ਲਈ ਗਠੀਏ ਦੇ ਰੋਗੀਆਂ ਨੂੰ ਸੇਬ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 10, ਗਰਮੀਆਂ ਵਿੱਚ ਅਕਸਰ ਨੱਕ ਵਗਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਲਸੀ ਦੇ ਪੱਤਿਆਂ ਦਾ ਰਸ ਕੱਢ ਕੇ ਇਸ ਰਸ ਦੀਆਂ 4 ਬੂੰਦਾਂ ਨੱਕ ਵਿੱਚ ਪਾਓ। ਇਸ ਨਾਲ ਨੱਕ ਵਿੱਚੋਂ ਖੂਨ ਆਉਣਾ ਬੰਦ ਹੋ ਜਾਂਦਾ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ।